ਤੁਸੀਂ ਗੱਲਾਂ ਕਹਿ ਰਹੇ ਹੋ ਨਾ, ਘਰ ਤੁੜਾਤਾ, ਘਰ ਤੁੜਾਤਾ, ਘਰ ਤੁੜਾਤਾ, ਮੈਂ ਇਸੇ ਰੀਜ਼ਨ ਕਰਕੇ ਚੁੱਪ ਸੀਗੀ ਕਿ ਘਰ ਟੁੱਟ
ਮੈਨੂੰ ਮਾਫ ਕਰ ਦੇ, ਮੈਨੂੰ ਉਸ ਕੈਟਾਗਰੀ ਦੇ ਵਿੱਚ ਨਾ ਸਮਝੀਂ ਬਿਲਕੁਲ ਵੀ, ਵੀ ਮੈਂ ਸੱਚੀ ਹੋਸ਼
आइए देखते हैं, बैठचंद मजा आएगा। <laughs> ये।
ਓ ਮਾਮਾ, ਤੁਸੀਂ ਤੇ ਇੱਕ ਸਿਆਣੀ ਬਿਆਣੀ ਕੁੜੀ ਨੂੰ ਯਾਰ ਗੰਦਾ ਬਣਾਤਾ। ਹਾਂਜੀ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਆਪਾਂ ਗੱਲ ਕਰਾਂਗੇ ਇਹਨਾਂ ਚਵਲਾਂ ਦੇ ਬਾਰੇ।
अब की बार हम मम्मी और पापा को निराश नहीं होने देंगे।
ਹਰ ਕੋਈ ਸੂਦੀ ਸਾਦੀ ਕਰਦਾ ਰਿਹਾ ਤੇ ਭੈਣ ਚੋ ਡਰਦਾ ਰਿਹਾ। ਹੁਣ ਚੜ੍ਹਾਤਾ ਚੰਨ, ਲੋ ਫੜੋ ਗਧੇ ਦਾ ਨਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਨਹੀਂ ਲੱਗਦਾ
ਸਤਿ ਸ਼੍ਰੀ ਅਕਾਲ ਜੀ। ਚਾਹ ਜਾਂ ਮਿੱਠਾ ਜਾਂ ਠੰਡਾ ਜਾਂ ਕੋਰਾ ਜਾਂ ਫਿਰ ਲੋੜਾ?
ਅੱਜ ਮੈਨੂੰ ਦੱਸਣ ਦੀ ਲੋੜ ਹੈ ਕਿ ਮੈਂ ਅੱਗੇ ਕਿਉਂ ਆਈ ਆ ਜਾਂ ਮੈਨੂੰ ਆਣਾ ਪਿਆ ਆ। ਸਾਰਿਆਂ
ਅੱਗੇ ਆ ਕੇ ਭਲੇ ਭੈਣ ਚੋ ਤੂੰ ਝੰਡੇ ਗੱਡ ਤੇ ਨੇ। ਆਹੋ, ਉਹੀ ਪੱਟਣ ਚੱਲੇ ਆ। ਸੁਨੇਹਾ ਉਹ ਕੁੜੀ ਹੈ ਜਿਹੜੀ ਕਮਰੇ ਘਰ ਵੇ ਆਪ ਲੁਕ ਜਾਂਦੀ ਤੇ ਦੂਜਿਆਂ ਦੀ ਬੁੰਡ ਤੇ ਲਵਾ ਦੇਂਦੀ ਠੋਕਰ।
पैसे की कमी नहीं होने दूंगा।
मगर क्यों?
ਨੂੰ ਇਹ ਚੀਜ਼ ਦਾ ਰੀਜ਼ਨ ਪਤਾ ਹੀ ਹੈ, ਬਟ ਮੈਂ ਕਦੀ ਨਹੀਂ ਚਾਹੁੰਦੀ ਸੀ ਕਿ ਇਹ ਰੀਜ਼ਨ ਜਾਂ ਇਹ ਕਲੈਰੀਫਿਕੇਸ਼ਨਸ ਦੇਣ ਮੈਂ ਅੱਗੇ ਆਵਾਂ।
ਸੁਨੇਹਾ ਉਹ ਕੁੜੀ ਹੈ ਜਿਹੜੀ ਇੱਕ ਦੂਜੇ ਨੂੰ ਦਿੰਦੀ ਸਹਾਰੇ, ਆਪ ਨਾ ਮਰਵਾਵੇ ਤੇ ਦੂਜਿਆਂ ਨੂੰ ਠੋਕਰ ਲਵਾਵੇ, ਆਪ ਨਾ ਠੁੱਕ ਜਾਵੇ, ਇਸ ਕਰਕੇ ਮਹੀਨੇ ਦੇ ਵਿੱਚ ਇੱਕ ਠੁੱਕ ਲਵਾਵੇ। ਸੁਨੇਹਾ ਮੈਂ ਬੋਲਦਾ ਥੋੜਾ ਕੋਰਾ, ਪਰ ਮੇਰਾ ਲੋੜਾ।
दलाल, दलाल, दलाल।
ਜਿਹਦੇ ਵਿੱਚ ਮੇਰੀ ਕੋਈ ਇਨਵੋਲਵਮੈਂਟ ਹੀ ਨਹੀਂ ਹੈ। ਐਂਡ ਇਹ ਚੀਜ਼ਾਂ ਮੈਂ ਸਿਰਫ ਬੋਲ ਕੇ ਨਹੀਂ ਦੱਸੂੰਗੀ ਇਸ ਵੀਡੀਓ ਦੇ ਵਿੱਚ।
ਬੋਲ ਕੇ ਨਹੀਂ, ਖੋਲ ਖੋਲ ਕੇ ਦੱਸ ਭੈਣ ਚੋ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਸੁਨੇਹਾ ਕਿੰਨੀ ਖੋਲ ਸਕਦੀ ਹੈ ਬੱਚਿਆਂ ਦੇ ਵਿੱਚ ਗੱਲਬਾਤ।
I am sorry, Babu.
ਉਹ ਮਾਮਾ, ਸੋਰੀ ਸੋਰੀ ਨਹੀਂ ਹੈ ਤੇ ਭੈਣ ਚੋ ਹੈ ਗਸਟੋਲ। ਭੈਣ ਚੋ ਸਿਰੇ ਦੇ ਚੁੱਪੇ ਲਾਵੇ, ਸੁਨੇਹਾ ਨਾਮ ਕਹਿਲਾਵੇ।
ਸਿਰਫ ਇਹ ਚਾਹੁੰਦੀ ਹਾਂ, ਮੈਂ ਹੱਥ ਜੋੜ ਕੇ ਇੱਕ ਰਿਕੁਐਸਟ ਕਰ ਰਹੀ ਹਾਂ ਸਾਰਿਆਂ ਨੂੰ ਕਿ ਇਸ
ਜੇਕਰ ਕੰਜਰੀਏ ਇਹ ਹੱਥ ਆਪਣੇ ਹਸਬੈਂਡ ਅੱਗੇ ਜੋੜੇ ਹੁੰਦੇ ਤੇ ਅੱਜ ਤਲਾਕ ਨਹੀਂ ਸੀ ਹੋਣਾ। ਸਾਰੇ ਬੜੇ ਤੇਰੇ ਭੈਣ ਚੋ ਬੁਰੇ ਲੱਗਦੇ ਨੇ ਜਿਹੜੇ ਹੱਥ ਜੋੜੇਂਗੀ। ਹੱਥ ਜੋੜਨ ਦੀ ਨਾ ਗੱਲ ਸਭ ਤੋਂ ਜ਼ਿਆਦਾ ਝੂਠੀ ਲੱਗਦੀ ਹੈ ਇਹ ਸੋਸ਼ਲ ਮੀਡੀਆ ਤੇ। ਆਹ ਗੱਲ ਤੇ ਮਾਮਾ ਏਦਾਂ ਲੱਗਦੀ ਜਿੱਦਾਂ ਭੈਣ ਚੋ ਕੋਈ ਫੂਸੀ ਮਾਰ ਕੇ ਨਹੀਂ ਮੁੱਕਰ ਜਾਂਦਾ।
ਗੱਲ ਗਲਤ ਨਿਕਲ ਗਈ ਮੂੰਹ ਚੋਂ, ਤੁਸੀਂ ਤਾਂ ਜਾਨ ਲੈਣੀ ਕਰ ਦਿੰਦੇ ਆ।
ਸ਼ੁਕਰ ਕਰੋ ਹਲੇ ਅਸੀਂ ਬੌਂਡ ਲੈਣੀ ਨਹੀਂ ਕੀਤੀ।
ਇੱਕ ਵਾਰੀ ਪੇਸ਼ੈਂਸਲੀ ਦੇਖ ਲਿਓ ਸਾਰੇ ਪ੍ਰੂਫ, ਇੱਕ ਵਾਰੀ ਮਤਲਬ ਮੇਰੀ ਸਾਈਡ ਦੇਖ ਲਓ, ਉਸ ਤੋਂ ਬਾਅਦ ਜੋ ਤੁਹਾਨੂੰ ਲੱਗਦਾ ਆ।
ਖੋਤੇ ਦੀ ਬੱਚੀਏ, ਜੇ ਅਗਰ ਕਿਸੇ ਦਾ ਲੇਂਡਾ ਵਿੱਚ ਫਸ ਗਿਆ, ਉਹ ਕਿੱਦਾਂ ਪੇਸ਼ੈਂਸ ਰੱਖੂ? ਜੇ ਅਗਰ ਤੇਰੀ ਵੀਡੀਓ ਟੱਟੀ ਕਰਦੇ ਹੋਏ ਆ ਗਈ ਤੇਰੇ ਸਾਹਮਣੇ ਤੇ ਭੈਣ ਚੋ ਕੋਈ ਟੱਟੀ ਕਰਦੇ ਹੋਏ ਪੇਸ਼ੈਂਸ ਰੱਖੂਗਾ ਜਾਂ ਬੌਂਡ ਧੋਊਗਾ? ਮੈਨੂੰ ਲੱਗਦਾ ਮੁੱਠ ਮਾਰੂਗਾ ਪਹਿਲਾਂ।
ਮੈਂ ਇਸ ਵੀਡੀਓ ਦੇ ਵਿੱਚ ਕਿਸੇ ਨੂੰ ਵੀ ਰਿਪਲਾਈ ਕਰਨ ਨਹੀਂ ਆਈ, ਕਿਉਂਕਿ ਜਿੰਨੇ ਜੋ ਵੀ ਪਾਇਆ ਆ।
ਫਰੈਸ਼ੀ ਭਾਜੀ, ਤੁਸੀਂ ਇੰਨੀਆਂ ਸੋਹਣੀਆਂ ਕੁੜੀਆਂ ਨੂੰ ਟਰੋਲ ਰੋਸਟ ਕਿਉਂ ਕਰਦੇ ਹੋ ਯਾਰ? ਥੋੜਾ ਸਾਂਡੇ ਦਾ ਤੇਲ ਲੈ ਕੇ ਇਹਨਾਂ ਦੀ ਮਾਲਿਸ਼ ਕਰਿਆ ਕਰੋ। ਜੇ ਅਗਰ ਰਿਪਲਾਈ ਦੇਂਗੀ ਤੇ ਫਿਰ ਭੈਣ ਚੋ ਛਿੱਤਰ ਨਾ ਖਾਏਂਗੀ। ਆਪਣਾ ਤੇ ਭੈਣ ਚੋ ਘਰ ਬਰਬਾਦ ਹੋਇਆ ਹੀ ਪਿਆ, ਭੈਣ ਚੋ ਦੂਜੇ ਦਾ ਵੀ ਝੁੱਗਾ ਚੂਰ ਕਰਾਤਾ। ਪਹਿਲਾਂ ਤੇ ਕਿੰਮੀ ਦੀ ਰਿਕਾਰਡਿੰਗ ਸੁਣੋ ਭੈਣ ਚੋ ਰੋਂਦੇ ਹੋਏ ਦੀ।
आइए देखते हैं, बैठचंद मजा आएगा।
ਹੋਸ਼ 'ਚ ਹੈ ਨਹੀਂ ਸੀ, ਮੈਨੂੰ ਪਤਾ ਹੀ ਨਹੀਂ ਵੀ ਹੋਇਆ ਕੀ, ਕਿੱਦਾਂ ਹੋਇਆ, ਕੀ ਨਹੀਂ ਹੋਇਆ।
ਤੁਸੀਂ ਆਪ ਸੋਚੋ ਵੀਰੇ, ਇਹ ਸਾਰਾ ਕੁਝ ਪਲੈਨਡ ਨਹੀਂ ਸੀ? ਇਹ ਕਿੱਥੇ ਇਹਦਾ ਘਰ ਕਿੱਥੇ ਆ? ਉੱਥੋਂ ਫਗਵਾੜੇ ਤੋਂ ਕਿੰਨੀ ਕੁ ਦੂਰ ਆ? ਆਦਮਪੁਰ ਤੋਂ। ਇਹ ਘਰ ਨਹੀਂ ਲੈ ਕੇ ਗਈ। ਕੌਣ ਸੀਗਾ? ਇੱਕ ਮੈਂ ਸੀ, ਇੱਕ ਐਂਜਲ ਸ਼ਿਵਮ ਸੀ, ਬਸ ਇੱਕ ਗੁਰਿੰਦਰ। ਕਦੋਂ
ਲਾਈਕ ਅੰਦਰ ਕੋਈ ਵੀਡੀਓ ਵੀਡੀਓ ਰਿਕਾਰਡ ਤਾਂ ਨਹੀਂ ਕੀਤੀ ਉਹਨੇ ਅੰਦਰ? ਲਾਈਕ ਤੁਹਾਨੂੰ ਕੋਈ ਮੈਨੂੰ ਮੈਸੇਜ?
ਮੈਨੂੰ ਕੁਛ ਵੀ ਨਹੀਂ ਵੀਰੇ, ਮੈਨੂੰ ਕੁਛ ਵੀ ਨਹੀਂ ਯਾਦ, ਮੈਨੂੰ ਪਤਾ ਹੀ ਨਹੀਂ।
ਨਹੀਂ ਮਾਮਾ, ਤੂੰ ਵਾਲੀ ਭੈਣ ਚੋ ਬੌਂਡ ਰੱਖ ਕੇ ਬੈਠੀ ਨਹੀਂ ਹੋਣੀ ਗੱਡੀ ਦੇ ਵਿੱਚ? ਗੱਡੀ ਦੇ ਵਿੱਚ ਤੇ ਬੈਠੀ ਹੋਣਗੀ, ਉਦੋਂ ਤੈਨੂੰ ਪਤਾ ਲੱਗਿਆ ਹੋਣਾ। ਭੈਣ ਚੋ ਵੀਡੀਓ ਰਿਕਾਰਡ ਕੀਤੀ ਹੈ ਜਾਂ ਕਿਸੇ ਨੇ ਨਹੀਂ? ਤੁਸੀਂ ਭੈਣ ਚੋ ਸੁੱਤੇ ਹੀ ਰਹਿੰਦੇ ਹੋ। ਜੇਕਰ ਭੈਣ ਚੋ ਤੈਨੂੰ ਨਸ਼ੇ ਦੀਆਂ ਗੋਲੀਆਂ ਦਿੱਤੀਆਂ ਨੇ ਤੇ ਉਹ ਬਾਅਦ ਚ ਦਿੱਤੀਆਂ ਹੋਣੀਆਂ ਨੇ, ਪਹਿਲਾਂ ਥੋੜੀ ਦੇ ਦੂਗਾ ਕੋਈ? ਭੈਣ ਚੋ ਖੁਦ ਹੀ ਭੈਣ ਚੋ ਪ੍ਰੋਫੈਸ਼ਨਲ ਬਣੀ ਫਿਰਦੀ ਹੈ। ਇਹਦਾ ਮਤਲਬ ਹੈ ਭੈਣ ਚੋ ਕੋਈ ਸਾਡੀ ਸੁੱਤੇ ਹੋਏ ਦੀ ਬੌਂਡ ਮਾਰ ਜੂਗਾ ਤੇ ਸਾਨੂੰ ਪਤਾ ਵੀ ਨਹੀਂ ਲੱਗੇਗਾ। ਆਪਾਂ ਬੋਲਾਂਗੇ ਜੀ ਨਾ ਜੀ ਨਾ। ਨਾਲੇ ਭੈਣ ਚੋ ਸੁਨੇਹਾ ਗਸਤੌਰ ਵੀ ਪੂਰੀ ਐਕਟਿੰਗ ਵਿਖਾਉਣ ਲੱਗੀ ਹੈ।
ਮੈਂ ਤਾਂ ਕੱਲ ਸੀਗੀ ਸ਼ੂਟ ਤੇ, ਕੱਲ ਦੀ ਸਨੈਪ।
ਹਾਂ, ਅੱਛਾ, ਠੀਕ ਹੈ। ਉਸਤਾਦ, ਕੰਪਲੇਂਟ ਆਈ ਤੇਰੀ ਬਹੁਤ ਤਗੜੀ।
ਕੀ?
ਹਾਂ, ਤੂੰ ਸਾਈਡ ਤੇ ਜਾ ਪਹਿਲਾਂ, ਕਿਸੇ ਦੇ ਲਾਗੇ ਨਾ ਕਾਲ ਕਰੀ।
ਹਾਂ ਹਾਂ, ਸਾਈਡ ਤੇ ਹੀ ਆ। ਬੋਲੋ।
ਨਹੀਂ, ਮੈਨੂੰ ਨਹੀਂ ਪਤਾ, ਤੂੰ ਸਾਈਡ ਤੇ ਜਾ, ਤੇਰੀ ਆਵਾਜ਼ ਆ ਰਹੀ ਪਿੱਛੇ।
ਸੌਂਹ ਲੱਗੇ, ਉਹ ਤਾਂ ਯਾਰ ਸਟਾਫ ਬੈਠਾ ਆ ਸਾਰਾ।
ਸਟਾਫ ਬੈਠਾ ਹੈ ਜਿਹਨੇ ਮੈਂ ਫ੍ਰੀ ਚ ਚੂਪੇ ਲਾਨੀ ਆ। ਨਾਲੇ ਭੈਣ ਚੋ ਤੇਰਾ ਡਿਵੋਰਸ ਹੀ ਐਸੇ ਕਰਕੇ ਹੋਇਆ, ਤਾਂ ਹੀ ਭੈਣ ਚੋ ਦੂਜੀ ਸਟਾਫ ਨਾਲ ਕਰਤੀ ਹੈਗੀ ਮਸਤੀਆਂ ਤੇ ਭੈਣ ਚੋ ਉਹ ਡੱਕਦਾ ਹੋਊਗਾ, ਉਦੋਂ ਭੈਣ ਚੋ ਤੂੰ ਛੱਡ ਛੱਡ ਜਾਂਦੀ ਹੋਏਗੀ, ਫਿਰ ਮਾਰਦਾ ਹੋਊਗਾ ਥੱਪੜੇ।
ਕਿਹੜਾ ਸਟਾਫ ਬੈਠਾ? ਤੂੰ ਕਿਹੜਾ ਕੰਮ ਕਰਨਾ ਸ਼ੁਰੂ ਕਰਤਾ?
ਠੀਕ ਹੈ, ਮੈਨੂੰ ਵੀ ਫੋਨ ਆ ਰਿਹਾ।
ਹਾਂ, ਤੇ ਉਹਨੇ ਇਹ ਕਿਹਾ ਕਿ
ਮੈਨੂੰ ਫੋਨ ਆ ਰਿਹਾ ਦੂਜੇ ਬੰਦੇ ਦੇ ਵੀ ਤੇ ਮੈਂ ਚੂਪੇ ਲਾਣੇ ਹੋਣੇ ਨੇ। 10 ਰੁਪਏ ਚੂਪਾ, 10 ਰੁਪਏ ਚੂਪਾ, ਸੁਨੇਹਾ ਕਟਵਾਲ 10 ਰੁਪਏ ਚੂਪਾ ਲਾਉਣ ਲੱਗੀ ਹੈ। ਆ ਜਾਓ, ਆ ਜਾਓ, ਆ ਜਾਓ ਸਟਾਫ ਦੇ ਨਾਲ।
ਆਇਆ ਵਾ ਤੇ ਮੇਰਾ ਸੁਨੇਹਾ ਨਹੀਂ ਕਰਵਾਇਆ।
ਓਕੇ, ਠੀਕ ਹੈ।
ਸਾਰੀ ਉਹਨੇ ਗੱਲ ਇਹ ਸੁੱਟੀ ਤੇਰੇ ਤੇ ਕਿ ਇਹਨੇ ਬੁਕਿੰਗਾਂ ਕਰਾਈਆਂ, ਇਹਨੇ ਉਹ ਦਾਰੂ ਮੰਗਾਈ, ਇਹਨੇ ਉਹ ਬੰਦੇ ਨੂੰ ਮੰਗਾਇਆ, ਉਹਦੇ ਕੋਲ ਗੰਨ ਵੀ ਸੀਗੀ ਇਹ।
ਗੰਨ ਤੇ ਮਾਮਾ ਸਭ ਨੂੰ ਦੇ ਗਈ, ਉਹ ਜਿਹੜਾ 6 ਇੰਚੀ ਦਾ ਲਾਨਾ ਚੱਕੀ ਫਿਰਦਾ ਸੀ, ਉਹ ਨਹੀਂ ਦਿਖਿਆ ਸਾਲਿਓ।
अब मैं बोलता हूँ तेरे को। 1 लाख रुपया।
ਲਈ ਕਰ ਦਿੰਦੇ ਸੀ ਭੈਣੇ, ਕੋਈ ਨਾ, ਰੁਕ ਜਾ।
ਮੈਂ ਸਮਝੀ ਨਹੀਂ।
ਤੁਸੀਂ ਅੱਛਾ, ਲਾਈਕ ਤੁਸੀਂ ਬਿਨਾਂ ਗੱਲੋਂ ਖੇਤੀ ਖੇਡੀ ਗੱਡੀ ਜਾ ਕੇ ਕੱਟ ਲੈਂਦੇ ਹੋ? ਇੱਕ ਗੱਲ ਤੂੰ ਕੇਕ ਵਾਲੀ ਗੱਲ ਤੇ ਮੰਨੀ, ਮੈਂ ਅਸੀਂ ਮਨਾਉਣੀ ਤੈਨੂੰ, ਬਿਨਾਂ ਗੱਲੋਂ ਖੇਤੀ ਗੱਡੀ ਕੇ ਕੱਟ ਲੈਂਦੇ ਜਾ ਕੇ।
ਇਹਨੇ ਤਾਂ ਆਹ ਵੀ ਗੱਲ ਮੰਨੀ ਸੀ ਕਿ ਮੈਂ ਵਰਮੇ ਨਾਲ ਤਾਂ ਗੱਲ ਕੀਤੀ ਕਿ ਕਦੇ ਮੇਰੇ ਨਾਲ ਦੀ ਉਹਨਾਂ ਨਾਲ ਲੜਾਈ ਨਾ ਹੋ ਜੇ। ਮਤਲਬ ਅਗਲੀ ਦੀ ਥਿੰਕਿੰਗ ਦਾ ਦੇਖੋ, ਇਹਨੇ ਮੇਰੇ ਪਿੱਛੇ ਗੇੜੀ ਮਾਰਤੀ, ਹੁਣ ਤਾਂ ਇਹਨੂੰ ਦੇਣੀ ਪੈਣੀ ਆ। ਆਹੋ, ਘਰ ਵਾਲੇ ਦੇ ਮੁੰਡੇ ਨਾਲ ਦੋਸਤੀ ਨਾ ਖਰਾਬ ਹੋ ਜੇ, ਬੈਰ ਨਾ ਪੈ ਜਾਣ, ਕਿਤੇ ਗੰਡਾਸਿਆਂ ਤੇ ਚੀਰ ਨਾ ਲੱਗ ਜਾਣ। ਇਹਦੇ ਚੱਕਰ 'ਚ ਆਪਣਾ ਚੀਰ ਵੱਡਾ ਕਰਾ ਲੈਂਦੀ ਆ, ਫਿਰ ਕੀ ਆ? ਇਹੋ ਜਿਹੀ ਇੱਕ ਬੈਸਟ ਫਰੈਂਡ ਦੀ ਘਰ ਵਾਲੀ ਤਾਂ ਫਿਰ ਮੈਂ ਵੀ ਡਿਜ਼ਰਵ ਕਰਦਾ ਤੇ ਸਾਰੇ ਤੁਸੀਂ ਵੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਸਾਨੂੰ ਪਤਾ ਸਾਰਾ, ਸਾਰਾ ਹੀ ਸਾਨੂੰ ਪਤਾ ਹੈ ਕਿ ਨਹੀਂ, A ਤੋਂ ਲੈ ਕੇ Z ਤੱਕ।
ਹਾਂਜੀ।
ਸਮਝ ਗਈ ਗੱਲ? ਸਾਨੂੰ ਵਰਮੇ ਸ਼ਰਮੇ ਦਾ ਵੀ ਪਤਾ, ਇਸ ਕਰਕੇ ਅਸੀਂ ਤੈਨੂੰ ਕਹਿਣ ਡਏ ਆ ਵੀ ਇਹ ਤੇਰੇ ਹੱਥ ਵਾਸੇ, ਚੁੱਪ ਕਰਕੇ ਨਾ, ਚੁੱਪ ਕਰਕੇ ਬਹਿ ਜੀਂ। ਤੇਰਾ ਜੇ ਤੂੰ ਬੋਲੀ ਨਾ, ਤੇਰਾ ਘਰ ਹੀ ਟੁੱਟਣਾ ਇਹ ਚ।
ਤੇ ਕੁੜੀ ਦੇ ਨੀਚੇ ਵਾਲਾ ਕਿ ਕੋਈ ਕਮੈਂਟ ਜਾਂ ਮੈਸੇਜ ਇਹੋ ਜਿਹਾ ਕਰਦੇ, ਪਹਿਲੇ ਡਿਲੀਟ ਕਰ ਦਿੰਦੀ ਹੈ ਪੇਜ ਵਾਲੇ ਦਾ, ਕਿਤੇ ਨੇਪਾਲੀ ਨੂੰ ਪਤਾ ਨਾ ਲੱਗੇ। ਇਹ ਗੱਲ ਮੈਂਸ਼ਨ ਕਰਨੀ ਤਾਂ ਜ਼ਰੂਰੀ ਹੈ ਕਿ ਨੇਪਾਲੀ ਨੂੰ ਥੋੜੀ ਹੋਸ਼ ਆਵੇ। ਜਿਹੜੀ ਬੱਸਾਂ ਕਿਰਾਇਆ ਨੰਬਰ ਪੜ ਸਕਦੀ, ਉਹਦੀ ਹਜੇ ਵੀ ਇਨਕਮਿੰਗ ਫ੍ਰੀ ਆ। ਇੰਨਾ ਵੀ ਤੂੰ ਪੁਲਿਸ ਚਾਰਜ ਤੇ ਟੱਟੇ ਦਾ ਵਾਲ ਨਹੀਂ ਜੋ ਕਰਨੇ ਪਤਾ ਸੀ ਉਹਨੇ। ਇਹਨੇ ਰਿਆਇਤੀ ਤਾਂ ਇਹੋ ਜਿਹੀ ਚਾਰਜ ਜਿਵੇਂ ਲਾਟਰੀ ਨਹੀਂ ਕੱਢੀ ਸੀ, ਪਰਚੀਆਂ ਪਾ ਪਾ ਕੇ ਹੱਥ ਮਾਰ ਕਹਿੰਦੀ ਕਿਹੜੀ ਕਿੱਦਾਂ ਕਰੇ ਕਿੱਦਾਂ ਉਹ ਆ ਨੰਬਰ ਦੀ ਪਰਚੀ ਆ ਜਿਹਨੂੰ ਭੁਲਾ ਦਿੰਦੀ ਆ। ਦਿਲ ਕਰਾ ਲੱਕੀ ਡਰਾ ਚ ਨੰਬਰ ਨਿਕਲਿਆ, ਜਿਵੇਂ ਤਿੰਨ ਚਾਰਾਂ ਦੇ ਹੋਰ ਨਿਕਲੇ ਹੋਣੇ। ਪਰ ਮੁੱਕਦੀ ਗੱਲ ਨਾ ਸਾਰੇ ਹਜੇ ਵੀ ਮਾਸਟਰਮਾਈਂਡ ਸੁਨੇਹਾ ਹੀ ਸੀਗੀ, ਮਤਲਬ ਉਹਨੇ ਆਪਣੀ ਫਰੈਂਡ ਨਹੀਂ ਚੱਕੀ, ਹਜੇ ਵੀ ਉਹਦੇ ਹੋਰ ਪ੍ਰੂਫ ਕਢਾਉਣ ਫਿਰਦੀ ਸੀ ਹੋਟਲ ਵਿੱਚੋਂ।
ਹੋਟਲ ਬੁੱਕ ਕਰਾਉਂਦੇ ਆ, ਉਹ ਭਾਵੇਂ ਮੇਰੇ ਨਾਮ ਦੀ ਬੁਕਿੰਗ ਹੈ, ਪਰ ਤੁਸੀਂ ਇਹ ਦੇਖੋ, ਕੱਲੇ ਕੱਲੇ ਦੇ ਆਈਡੀ ਕਾਰਡ ਮੰਗਦੇ ਆ। ਪ੍ਰੂਫ ਹੈ ਕਿ ਐਂਜਲ ਸ਼ਿਵਮ ਸੀ, ਮਯੰਕ ਸੀ, ਮੈਂ ਸੀ, ਗਿੰਦੇ ਦੀ ਸੀਗੇ, ਠੀਕ ਹੈ। ਤੇ ਡਿਲੀਟ ਕੈਮਰਾ ਰਿਕਾਰਡਿੰਗ ਹੋ ਜਾਂਦੀ ਆ 3 ਮਹੀਨੇ ਬਾਅਦ, ਪਰ ਜਿਹੜੀ ਡਿਟੇਲ ਹੁੰਦੀ ਆ ਨਾ ਵੀ ਇੱਥੇ ਕਿਹਦੇ ਕਿਹਦੇ ਪ੍ਰੂਫ ਲੱਗੇ ਆ, ਉਹ ਨਹੀਂ ਡਿਲੀਟ ਹੁੰਦੀ।
ਸੁਨੇਹਾ ਤਾਂ ਮੈਂ ਗੱਲ ਦੱਸਾਂ।
ਪੂਰਾ ਚੰਗੀ ਤਰ੍ਹਾਂ ਬਦਨਾਮ ਕਰਨ ਲਈ ਇਨ ਫਿਊਚਰ ਸਾਰਾ ਫਿਰ ਪ੍ਰੂਫ ਆਪਣੇ ਕੋਲ ਰੱਖਣਾ ਚਾਹੁੰਦੀ ਸੀ। ਪੂਰਾ ਜੋਰ ਲਾਇਆ ਸੀ ਅਗਲੀ ਨੇ ਆਪਣੇ ਥੱਲੇ ਰੱਖਣ ਲਈ, ਪੂਰਾ ਫਿੱਟ ਕਰਨ ਲਈ। ਪਰ ਜਿਨ੍ਹਾਂ ਦੇ ਆਪਣੇ ਘਰ ਕੱਚ ਪਏ ਹੁੰਦੇ ਨਾ ਸੁਨੇਹਾ ਜੀ, ਦੂਜਿਆਂ ਦੇ ਘਰੇ ਪੱਥਰ ਮਾਰਨਾ not good. ਹੁਣ ਤਰਨਾ ਇਹ ਵੀਡੀਓ ਤੋਂ ਬਾਅਦ ਕੌਣ ਜਾਰੀ ਰੱਖੂਗਾ, ਮੈਨੂੰ ਇਹ ਦੱਸ। ਫਿਰ ਇਹਨੇ ਅਗਲਾ ਘਰ ਤੋੜਨ ਦੀ ਕੋਸ਼ਿਸ਼ ਕੀਤੀ ਆ ਥੋੜੇ ਦਿਨਾਂ ਪਹਿਲਾਂ ਜੀਵਨ ਪ੍ਰਭ ਦਾ, ਜਿਹਨੂੰ ਵੀ ਰੋ ਰੋ ਕੇ ਏਅਰਪੋਰਟ ਛੱਡ ਕੇ ਆਇਆ ਸੀ, ਉਹ ਕਦੇ ਵਾਪਸ ਹੀ ਨਹੀਂ ਆਈ। ਕੰਮ ਇੰਨਾ ਕਰਨ ਦਾ ਟਾਈਮ ਤੁਮ ਨਹੀਂ ਨਾ ਮਿਲਦਾ ਕੈਨੇਡਾ 'ਚ ਗੱਲ ਕਰਨ ਦਾ, ਤਾਂ ਹੀ ਤਾਂ ਮੈਂ ਕਹਿੰਦਾ ਹੋਰ ਤਾਂ ਮੈਨੂੰ ਕੋਈ ਹੱਲ ਨਹੀਂ, ਪਰ ਰੋਟੀ ਦਾ ਹੱਲ ਮੈਂ ਜ਼ਰੂਰ ਕਰ ਸਕਦਾ। ਭਾਬੀ ਨੂੰ ਸਰੀ ਦੇ ਵਿੱਚ ਹੋਮਲੈਂਡ ਟਿਫਨ ਲਵਾ ਦਿਓ, ਕਰ ਦਵਾਂਗੇ ਸਿਰਾ ਰੋਟੀ, ਤੇਲ ਵੀ ਵਧੀਆ ਵਰਤਦੇ ਨੇ, ਨਾ ਹੋਊਗੀ ਭਾਬੀ ਉਸ ਤੋਂ ਬਾਅਦ ਮੋਟੀ। ਹੋਮ ਡਿਲੀਵਰੀ ਸਰੀ ਡੈਲਟਾ ਵਾਈਟ ਰੌਕ, ਨਾਲੇ ਤੁਸੀਂ ਖੁਸ਼ ਨਾਲੇ ਭਾਬੀ ਨੂੰ ਸੁੱਖ। ਵੀਰ ਦੇ ਕਹਿਣ ਤੇ ਕਿ ਨੰਬਰ ਘੁਮਾਓ ਤੇ ਟਿਫਨ ਲਵਾਓ। ਪਹਿਲੇ 50 ਕਸਟਮਰਾਂ ਨੂੰ $25 ਡਿਸਕਾਊਂਟ ਜੇ ਭਰਾ ਦਾ ਨਾਮ ਲੈ ਕੇ ਟਿਫਨ ਲਵਾਓਗੇ। ਤੇ ਬਾਅਦ ਜਦੋਂ ਅਸੀਂ ਕੈਨੇਡਾ ਆ ਗਏ ਤੇ ਵੀਰਾਂ ਦਾ ਹੋਮਲੈਂਡ ਕੈਫੇ ਵੀ ਹੈਗਾ, ਨਾਲ ਦੀ ਨਾਲ ਸਮੁੰਦਰ ਦੇਖੋ ਤੇ ਨਾਲ ਦੀ ਨਾਲ ਆਪਣੀ ਜਨਾਨੀ ਨਾਲ ਜੋ ਵੀ ਗੱਲਾਂ ਬਾਤਾਂ ਕਰਨੀਆਂ ਨੇ ਤੁਸੀਂ, ਮਰ ਗਈ ਮੌਜਾਂ ਹੀ ਮੌਜਾਂ। ਅਰੇ ਜਦੋਂ ਤੀਜਾ ਘਰ ਖੜਾਉਣ ਦੀ ਨੇ ਕੋਸ਼ਿਸ਼ ਕੀਤੀ ਤਾਂ ਮੈਨੂੰ ਪਤਾ ਲੱਗਿਆ ਸੁਨੇਹਾ ਦੇ ਪਾਪਾਂ ਦਾ ਘੜਾ ਭਰ ਚੁੱਕਿਆ ਹੈ, ਕਿਉਂਕਿ ਸਭ ਤੋਂ ਪਹਿਲਾਂ ਫੋਨ ਵੀ ਇਹ ਕੰਮ ਚ ਆਇਆ ਸੀ ਸੁਨੇਹਾ ਕਟਿਆਲ ਦਾ। ਜਲਦੀ ਕਰ ਦਿਆ, ਥਰਡ ਪਾਰਟੀ ਦੇ ਵਿੱਚ ਜੀਵਨ ਪ੍ਰਭ ਦੇ ਨਾਲ ਨਾਲ ਲਾਲੀ ਆ ਰਹੀ ਵੀ ਪੂਰੀ ਗੱਲ ਦੱਸਾਂਗੇ। ਐਰ ਕਿੰਮੀ ਤੇ ਸੁਨੇਹਾ ਦੀ ਜੋ ਰਿਕਾਰਡਿੰਗਾਂ ਨੇ, ਤੁਹਾਨੂੰ ਪਤਾ ਮੈਂ ਇੱਥੇ ਪਾ ਨਹੀਂ ਸਕਦੀ, ਕਿਉਂਕਿ 20-20 ਮਿੰਟ ਦੀਆਂ ਰਿਕਾਰਡਿੰਗਾਂ ਕਿੱਦਾਂ ਅਪਲੋਡ ਕਰਾਂ? ਤੁਹਾਨੂੰ ਪਤਾ ਹੀ ਹੈ, ਫਿਰ ਸਨੈਪਚੈਟ ਤੇ ਹੋਣਾ ਪੈਣਾ, ਕਿਉਂਕਿ ਮੇਰਾ ਵੀ ਦਿਲ ਕਰਦਾ ਤੋਂ ਪੈਸੇ ਕਮਾਵਾਂ, ਬਣਿਆ ਦੇ ਵੈਰੀਫਾਈ ਕਰਾ ਕੇ ਦਿੱਤੇ ਮੈਂ ਇਹਨਾਂ ਦੀ ਯਾਰ ਬਣ ਕੇ। ਤੇ ਕੁਝ ਲੋਕੀ ਜੋ ਕਹਿ ਰਹੇ ਆ ਗਲਤੀ ਹੋ ਗਈ, ਲੁਕਾ ਲੈਣੀ ਚਾਹੀਦੀ ਸੀ, ਉਹਨਾਂ ਨੂੰ ਮੈਂ ਦੱਸ ਦਵਾਂ, ਗਲਤੀ ਇੱਕ ਵਾਰ ਹੁੰਦੀ ਆ, ਬਾਰ ਬਾਰ ਨਹੀਂ। ਨਾ ਤਾਂ ਕਿੰਮੀ ਦੀ ਗਲਤੀ ਸੀ ਤੇ ਨਾ ਸੁਨੇਹਾ ਦੀ ਇੱਕ ਵਾਰ। ਇਹ ਤਾਂ ਹੋ ਨਹੀਂ ਸਕਦਾ ਕਿ ਹਰ ਵਾਰੀ ਇਹਦੇ ਯਾਰ ਦੋਸਤ ਇਹਦੇ ਹੀ ਜਿੰਨੇ ਨੋਨ ਨੇ ਉਹੀ ਨੂੰ ਛੱਡ ਜਾਂਦੇ ਨੇ, ਕੋਈ ਤਾਂ ਗਲਤੀ ਆਪਣੀ ਵੀ ਹੋਊ। ਘਰ ਵਾਲੇ ਨੂੰ ਘਰੇ ਬੇਵਕੂਫ ਬਣਾ ਕੇ ਬਾਹਰ ਤਿੰਨ ਚਾਰ ਯਾਰ ਰੱਖਣਾ ਕਿੰਨੀ ਵਧੀਆ ਗੱਲ ਆ। ਤੇ ਲੋਕਾਂ ਸਾਹਮਣੇ ਮੇਰਾ ਪਤੀ ਮੇਰਾ ਦੇਵਤਾ ਹੈ, ਅਸੀਂ ਤਾਂ ਬਹੁਤ ਜ਼ਿਆਦਾ ਆਈਡੀਅਲ ਕਪਲ ਆ। ਉਹ ਤਾਂ ਵਿਚਾਰਾ ਇੰਨਾ ਚੰਗਾ ਹੈ, ਪਹਿਲੇ ਪਾਰਟ ਤੋਂ ਬਾਅਦ ਵੀ ਮੈਨੂੰ ਰੋ ਕੇ ਫੋਨ ਕੀਤਾ ਕਿ ਵੀਰੇ ਮੇਰੀ ਘਰ ਵਾਲੇ ਦੀ ਗਲਤੀ ਨਹੀਂ ਹੋ ਸਕਦੀ, ਪੱਕਾ ਸੁਨੇਹਾ ਦੀ ਕੋਈ ਗਲਤੀ ਆ, ਪੱਕਾ ਤੇ ਕੇਸ
दवा दारू का इंतजाम कर दिया, आपकी दारू का
ਕਰਾਂਗੇ। ਉਹਨੂੰ ਕੀ ਪਤਾ ਸੀ ਵਿਚਾਰੇ ਨੂੰ ਕਿ ਲਾਸ ਐਂਜਲਸ ਤੋਂ ਹੱਸ ਗਲਾ ਮੈਨੂੰ ਨਹੀਂ, ਪੂਰੇ ਸ਼ਹਿਰ ਨੂੰ ਪਤਾ। ਪਰ ਗੱਲ ਤਾਂ ਝੂਠ ਕੇ ਹਮੇਸ਼ਾ ਮੁੰਡੇ ਗਲਤ ਨਹੀਂ ਹੁੰਦੇ। ਤੇ ਹਜੇ ਤੱਕ ਵੀ ਕੀ ਵਲੋਗਰ ਨਹੀਂ ਤੇ ਭਗਤ ਨਹੀਂ ਕਹਿ ਸਕਦੇ ਅਸੀਂ, ਨਹੀਂ ਇਹ ਤਾਂ ਹੋ ਨਹੀਂ ਸਕਦਾ ਕਿ ਮੈਨੂੰ ਫਸਾਇਆ ਜਾ ਰਿਹਾ। ਇੱਥੋਂ ਤੱਕ ਕਿ ਯਾਰ ਸਾਡੇ ਤੇ ਵੈਲ ਨੋਨ ਫੈਮਿਲੀ ਨੂੰ ਜਾਣਦੇ ਨੇ, ਉਹ ਵੀ ਜਦੋਂ ਆਪਾਂ ਥੋੜ੍ਹੀ ਚਿਰ ਪਹਿਲਾਂ ਵੀਡੀਓ ਤੋਂ ਪਹਿਲਾਂ ਥੋੜ੍ਹੀ ਚਿਰ ਪਹਿਲਾਂ ਡਿਸਕਸ ਕੀਤੀ, ਉਹਨਾਂ ਨੇ ਇਹੀ ਗੱਲ ਕਹੀ, ਨਹੀਂ ਯਾਰ ਇਹ ਕਪਲ ਤਾਂ ਐ ਕਿ ਇੱਕ ਪੜ੍ਹੇ ਲਿਖੇ ਫੈਮਿਲੀ ਵੀ ਹਾਂ, ਇਹ ਗੱਲ ਕਹਿ ਰਹੀ ਸੀ, ਨਹੀਂ ਯਾਰ ਇਹ ਤਾਂ ਬਹੁਤ ਵਧੀਆ ਕਪਲ ਹੈ ਯਾਰ, ਇਹ ਤਾਂ ਹੋ ਨਹੀਂ ਸਕਦਾ, ਇਹਨਾਂ ਦੀ ਲਾਈਫ ਤਾਂ ਬਹੁਤ ਵਧੀਆ। ਮੈਂ ਕਿਹਾ ਤੁਸੀਂ ਦੇਖੋਗੇ ਤੁਹਾਨੂੰ ਇਹਨਾਂ ਦਾ ਘਰ ਟੁੱਟਦਾ ਦਿਖ ਰਿਹਾ ਹੈ, ਪਰ ਇਹਨਾਂ ਕਰਕੇ ਕਿੰਨੇ ਹੋਰਾਂ ਦੇ ਘਰ ਬਰਬਾਦ ਨੇ, ਕਿੰਨੇ ਲੋਕ ਆਪਣੀ ਲਾਈਫ ਨਾਲ ਇਹਨਾਂ ਦੀ ਲਾਈਫ ਨਾਲ ਕੰਪੇਅਰ ਕਰਦੇ ਨੇ ਕਿ ਯਾਰ ਅਸੀਂ ਤਾਂ ਯਾਰ ਕੰਮ ਕਰਕੇ ਸਾਰਾ ਕੁਝ ਨਹੀਂ ਬਣ ਪਾ ਰਿਹਾ ਤੇ ਇਹ ਇਹਨਾਂ ਘੁੰਮਦੇ ਫਿਰਦੇ ਨੇ, ਸਾਰਾ ਕੁਝ ਜੋ ਕਰਦੇ ਨੇ।
ਤੇਰੀ ਮਾਂ ਦੀ ਲੰਨ, ਤੇਰੀ ਦੀ ਗੰਦ ਪਾ ਰੱਖਿਆ। ਓਏ ਨਹੀਂ, ਕੁਛ ਨਹੀਂ ਹੁੰਦਾ। ਮੈਂ ਕਹਿੰਦਾ ਤੁਹਾਡੀ ਮਾਂ ਚੋਦ ਮੈਂ।
ਹਾਂ, ਇਹ ਗੱਲ ਹਾਂ।
ਓਕੇ। ਠੀਕ ਹੈ।
ਹਾਂ।
ਹਾਂ।
ਇਹ ਗੱਲ ਤੇ ਤੇਰੇ ਤੇ ਲੈ ਪਤਾ ਕੁੜੀ ਨੇ।
ਹਾਂ, ਤੇ ਇਹ ਚ ਗੁੱਸੇ ਵਾਲੀ ਕਿਹੜੀ ਗੱਲ ਹੈ?
ਇਹਨਾਂ ਨੂੰ ਗੁੱਸੇ ਵਾਲੀ ਗੱਲ ਨਹੀਂ ਸਮਝ ਆਉਂਦੀ। ਇਹਦੇ ਭੈਣ ਚੋ ਕੰਜਰ ਨੇ ਸਾਲੇ ਬੇਸ਼ਰਮ ਗੰਦੀ ਨਾਲੀ ਦੇ ਕੀੜੇ। ਉਹ ਹਰਾਮ ਦੀ ਤਵਰ ਤਲੀਏ, ਜੇਕਰ ਤੇਰੀ ਬੌਨ ਤੇ ਪਿਆਰ ਪਿਆਰ ਨਾਲ ਹੱਥ ਕੋਈ ਫੇਰੇ ਤੇ ਤੈਨੂੰ ਕਿੱਦਾਂ ਦਾ ਲੱਗੂਗਾ? ਮੈਨੂੰ ਲੱਗਦਾ ਤੈਨੂੰ ਬਹੁਤ ਹੀ ਜ਼ਿਆਦਾ ਮਜ਼ਾ ਆਵੇਗਾ, ਤੂੰ ਤੇ ਇੰਨੇ ਸਟਾਫਾਂ ਦੇ ਵੀ ਹੱਥ ਫੜਵਾ ਚੁੱਕੀ ਹੈ।
ਹੋਟਲ ਆ, ਉਹ ਮੇਰੇ ਚਾਚੂ ਦਾ ਆ। ਤੇ ਫਿਰ ਮੇਰੀ ਗੱਲ ਤੇ ਫਿਰ ਮੇਰੀ ਇੱਕ ਗੱਲ ਸੁਣੋ, ਜੇ ਤੁਸੀਂ
ਪਹਿਲਾਂ ਤੇ ਭੈਣ ਚੋ ਇਹਦੇ ਚਾਚੂ ਦੀ ਬੁੰਡ ਮਾਰੋ, ਜਿਹੜਾ ਭੈਣ ਦਾ ਰੋੜਾ ਐਡਾ ਵੱਡਾ DSP ਲੱਗਿਆ।
मगर क्यों?
ਉਹ ਹੋਰ ਕੀ ਮਾਦਰ ਚੋਦਾ, ਤੈਨੂੰ ਹਾਰ ਪਵਾਈਏ ਭੈਣ ਦੇ ਲੁਰਿਆ। ਉਹ ਵੀ ਕਹਿੰਦੀ ਚਾਚੂ, ਤੇਰਾ ਚਾਚੂ ਭੈਣ ਚੋ ਕੰਜਰਾ ਸਿਰੇ ਦਾ ਗਾਂਡੂ ਬੰਦਾ ਸਾਲਾ ਹੋਟਲਾਂ ਦੇ ਵਿੱਚ ਪੁੰਨ ਬਣਾਉਂਦਾ। ਜੇਕਰ ਤੇਰਾ ਚਾਚੂ ਮੈਨੂੰ ਕਿਤੇ ਵੀ ਮਿਲ ਗਿਆ ਨਾ, ਭੈਣ ਚੋ ਸਿਰੇ ਦੇ ਚੂਪੇ ਲਵਾਉਂ ਉਹਦੇ ਤੋਂ ਭੈਣ ਚੋ।
ਭੈਣ ਦੀ ਲੰਨ ਇਹਨਾਂ ਦੀ।
ਆਂਟੀ ਜੀ ਰਿਲੈਕਸ, ਗੁੱਸੇ ਨਾ ਹੋ, ਗੁੱਸੇ ਨਾ ਹੋ ਆਂਟੀ ਜੀ, ਤੁਸੀਂ ਗੁੱਸੇ ਕਿਉਂ ਹੁੰਦੇ ਜੇ? ਮੈਂ ਤੁਹਾਡਾ ਪੁੱਤਰ ਤਾਂ ਜਦੋਂ ਤੱਕ ਹੈ ਨਾ, ਇਹਨਾਂ ਦੀ ਬੁੰਡ ਮੈਂ ਇਦਾਂ ਹੀ ਪਾੜ ਕੇ ਰੱਖਣੀ ਹੈ।
ਹੁਣ ਤੂੰ ਆਪ ਦੱਸ ਦੇ, ਸਨੇਹਾ ਕੋਲ ਸਾਰੇ ਪ੍ਰੂਫ ਪਏ ਆ। ਉਹ ਕਹਿੰਦੀ ਮੈਂ ਜੇ ਮੇਰੇ ਤਾਂ ਨਾਮ ਹੈ ਨਾ, ਫਿਰ ਮੈਂ ਭੇਜ ਦਿੰਨੀ ਆ। ਵਰਮੇ ਦਾ ਤੁਸੀਂ
ਉਹ ਜਿਹੜੇ ਤੇਰੇ ਪ੍ਰੂਫ ਨੇ, ਉਹ ਆਪਣੀ ਬੁੰਡ ਦੇ ਵਿੱਚ ਪਾ ਲੈ ਮੋੜ ਮੋੜ ਕੇ। ਜੇਕਰ ਤੂੰ ਹਰਾਮ ਦੀ ਇੰਨਾ ਕੁਝ ਕਰਦੀ ਹੋਏਂਗੀ ਤੇ ਆਪਣੇ ਹਸਬੈਂਡ ਨੂੰ ਕਿਵੇਂ ਕਰਦੀ ਹੋਏਂਗੀ? ਮੈਨੂੰ ਲੱਗਦਾ ਉਹਨੇ ਤੈਨੂੰ ਨਹੀਂ ਮਾਰੇ, ਤੂੰ ਉਹਨੂੰ ਮਾਰੇ ਨੇ। ਮਿੱਤਰੋ, ਇਹੋ ਜਿਹੀਆਂ ਤੱਕ ਬਹਾਨੇ ਵਾਲੀਆਂ ਵੀਡੀਓ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਲਾਈਕ ਕਰ ਲਓ।